ਨਾ ਜੀ, ਇੱਕ ਵਾਰ ਨਾ ਉਰੇ ਜਦ ਲੜੀ ਸ਼ੁਰੂ ਹੋਈ ਹੈ 1986 ਚ, ਬਾਬਾ ਜੀ ਇੱਕ ਢੋਲਾਂ ਪਿੰਡ ਦਾ ਗੁਰਬਖਸ਼ ਸਿੰਘ ਹੁੰਦਾ ਤਾ ਉਹਨੂੰ ਲੈ ਕੇ ਉਰੇ ਆਏ।
ਜੀ।
ਉਹਦੇ ਨਾਲ ਉਹਦੇ ਘਰ ਵਾਲੀ ਵੀ ਸੀ। ਮੈਂ ਤਾਂ ਜਦ ਜਾਣ ਨਹੀਂ ਦਿੰਦਾ ਉਹਨਾਂ ਨੂੰ। ਮੈਨੂੰ ਕਹਿੰਦੇ, ਭਾਈ ਅਰਦਾਸ ਕਰਕੇ ਇਹਨਾਂ ਦੀ ਵੀ ਇਹ ਦੇਸੀ ਘਿਓ ਦਾ ਪੀਪਾ ਦੇਣਗੇ ਉਰੇ, ਵੀ ਮਹਾਰਾਜ ਇਹਨਾਂ ਨੂੰ ਪੁੱਤਰ ਦੀ ਦਾਤ ਬਖਸ਼ਣ। ਮੈਂ ਕਿਹਾ ਸਤ ਬਚਨ ਜੀ। ਮੈਂ ਅਰਦਾਸ ਜਿੱਥੇ ਲੜੀ ਚੱਲਦੀ ਸੀ ਗਿਆ, ਮੈਂ ਜਾ ਕੇ ਅਰਦਾਸ ਕਰੀ। ਅਰਦਾਸ ਕਰਕੇ ਅਸੀਂ ਆ ਗਏ। ਚਲ ਕਮਰੇ 'ਚ ਮੈਨੂੰ ਉਹ ਕਹਿੰਦੇ ਵੀ ਦੇਸੀ ਘਿਓ ਦਾ ਪੀਪਾ ਦੇਣਾ ਕਿ ਰਸੌਰੀ ਦਾ? ਮੈਂ ਵੀ ਮੈਨੂੰ ਤਾਂ ਪਤਾ ਨਹੀਂ, ਬਾਬਾ ਜੀ ਕਹਿੰਦੇ ਵੀ ਬਾਬਾ ਜੀ ਕਹਿੰਦੇ, ਬਾਬਾ ਜੀ ਨੂੰ ਪੁੱਛ ਕੇ ਦੱਸ। ਮੈਂ ਕਿਹਾ ਬਾਬਾ ਜੀ ਇਹ ਪੁੱਛਦੇ ਆ ਵੀ ਦੇਸੀ ਘਿਓ ਦਾ ਦੇਣਾ ਕਿ ਵੀ ਦੂਆ ਦੇਣਾ ਰਸੌਰੀ? ਬਾਬਾ ਜੀ ਕਹਿੰਦੇ ਕੋਈ ਨਹੀਂ ਭਾਈ, ਆਪੇ ਦੇ ਦੇਣਗੇ ਦੇਸੀ ਦਾ, ਪਰ ਤੁਸੀਂ ਅਰਦਾਸ। ਮੈਂ ਕਿਹਾ ਜੀ ਅਰਦਾਸ ਕਰ ਜਾਂਦੀ ਜੀ। ਫਿਰ ਉਹਨਾਂ ਦੇ ਸਾਲ ਬਾਅਦ ਮੁੰਡਾ ਹੋਇਆ, ਉਹ ਹੁਣ ਜਿਹੜਾ ਜਵਾਨ ਹੈ, ਹਾਂ ਪੁੱਤ ਪੋਤੇ ਹੋ ਗਏ ਗੁਰਬਖਸ਼ ਦੇ, ਉਹ ਤਾਂ ਚਲੇ ਗਏ ਵਿਚਾਰੇ। ਹਾਂਜੀ, ਕਈ ਬੰਦੇ ਕਹਿੰਦੇ ਆ ਵੀ ਇਹ ਝੂਠ ਬੋਲਦਾ ਨਛੱਤਰ।
ਹਾਂਜੀ।
ਇਹ ਮੈਂ ਆਪ ਐਨ ਸੁਣੀ ਵੀ, ਫਿਰ ਮੈਨੂੰ ਕਹਿੰਦੇ, ਮਹਾਰਾਜ ਕਹਿੰਦੇ ਭਾਈ ਨਛੱਤਰ ਸਿਆਂ ਅਨਾਉਂਸਮੈਂਟ ਕਰਕੇ ਆ।
ਹਾਂਜੀ।
ਵੀ ਜਿਹੜਾ ਉਰੇ ਪੀਪਾ ਦਊਗਾ ਉਹਨੂੰ ਪੁੱਤਰ ਦੀ ਦਾਤ ਮਿਲੂਗੀ, ਮਹਾਰਾਜ ਦੇਣਗੇ ਕਹਿੰਦੇ।
ਹਾਂਜੀ।
ਮਹਾਂ ਸਤ ਬਚਨ। ਜਦ ਆਉਣਾ ਬਾਬਾ ਜੀ ਨੇ, ਜਦ ਤਾਂ ਰੋਜ਼ ਆਇਆ ਕਰਦੇ ਤੇ ਉਰੇ।
ਹਾਂਜੀ।
ਮੈਂ ਰੋਜ਼ ਮੈਨੂੰ ਕਹਿਣਾ, ਭਾਈ ਯਾਰ ਬੋਲ ਉੱਤੇ ਸਪੀਕਰ 'ਚ ਵੀ ਜਿਹੜਾ ਉਰੇ ਪੀਪਾ ਦੇਸੀ ਘਿਓ ਦਾ ਦਊਗਾ ਤੇ ਪੁੱਤਰ, ਮਹਾਰਾਜ ਨੂੰ ਪੁੱਤਰ ਦੀ ਦਾਤ। ਸਾਡੇ ਪਿੰਡ ਸੱਤ ਮੁੰਡੇ ਹੋਏ ਉਸ ਸਾਲ।
ਅੱਛਾ।
1987 ਦੀ ਗੱਲ ਹੈ, 86 87 ਦੀ। 87 ਦੇ 6 ਅਪ੍ਰੈਲ ਨੂੰ ਜੱਗ ਕਰਿਆ ਤਾ ਪਹਿਲਾ ਜੱਗ।
ਹਾਂਜੀ।
ਬਸ ਜਦ ਦੀ ਗੱਲ ਹੈ ਇਹ। ਫੇਰ ਦੇਖ ਲਓ ਤੁਸੀਂ, ਤੁਹਾਡੇ ਨਾਲ ਇਹ ਬੀਤੀ।
ਹਾਂਜੀ।
ਤੁਸੀਂ ਪਿਛਲੇ ਸਾਲ ਅਕਤੂਬਰ ਦੇ ਵਿੱਚ ਆਪਣੀ ਮਾਸੀ ਦੀ ਕੁੜੀ ਨੂੰ ਲਿਆਏ ਤੇ ਰੁਪਿੰਦਰ ਕਿਆ ਨਾਂ ਉਹਦਾ, ਇੰਗਲੈਂਡ 'ਚ ਰਹਿੰਦੀ ਜਿਹੜੀ।
ਹਾਂਜੀ। ਹਾਂਜੀ।
ਉਹਨੂੰ ਦੇਖ ਲਓ, ਡਾਕਟਰ ਦਾ ਜਵਾਬ ਦਿੱਤਾ ਹੋਇਆ ਤਾਂ ਵੀ ਇਹਦੇ ਵੀ ਉਹ ਨਹੀਂ ਹੋ ਸਕਦਾ ਹੈ ਜੀ।
13 ਸਾਲ।
ਹਾਂ, 13 ਸਾਲ ਹੋ ਗਏ ਤੇ ਨਾਲੇ। ਫੇਰ ਉਰੇ ਆਪਾਂ ਮਹਾਰਾਜ ਨੇ ਕਿਰਪਾ ਕਰੀ, ਆਪਾਂ ਨੇ ਅਰਦਾਸ ਕਰੀ, ਬਾਬਾ ਨੇ ਕਿਹਾ ਵੀ ਭਾਈ ਅਰਦਾਸ ਕਰਿਆ ਕਰੋ।
ਹਾਂਜੀ।
ਆਪਾਂ ਨੇ ਅਰਦਾਸ ਕਰੀ ਉਹਨਾਂ ਦੀ, ਉਹ ਪੀਪਾ ਚੜਾ ਕੇ ਗਏ।
ਅਕਤੂਬਰ।
ਸਾਲ ਬਾਅਦ ਮਹਾਰਾਜ ਨੇ ਉਹਨਾਂ ਨੇ ਕਿਰਪਾ ਕਰੀ ਆ, ਪਿਛਲੇ ਹੁਣ ਜੁਲਾਈ ਤੁਸੀਂ ਦੱਸਦੇ ਵੀ 12 ਜੁਲਾਈ ਨੂੰ ਪੁੱਤਰ ਦੀ ਦਾਤ ਬਖਸ਼ੀ ਉਹਨਾਂ ਨੂੰ।
12 ਜੁਲਾਈ ਨੂੰ।
ਇਹ ਝੂਠ ਹੈ ਕੋਈ ਗੱਲ ਨਹੀਂ? ਬਾਬਾ ਜੀ ਦੇ ਬਚਨ ਕਿਤੇ ਟਲ ਸਕਦੇ ਆ? ਜੋ ਉਹਨਾਂ ਨੇ ਕਹਿ ਦਿੱਤਾ, ਉਹ ਹੋ ਕੇ ਹਟੂਗਾ।